ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਆਲ ਰਾਊਂਡਰ ਹਰਿੰਦਰ। ਦੋਸਤੋ, ਪਿਛਲੇ ਦਿਨੀ ਅਸੀਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਸੀ। ਵੀਡੀਓ ਸੀ ਉਹ ਬਲਦ ਦੀ ਰਿਟਾਇਰਮੈਂਟ ਦੀ। ਬਲਦ ਸਾਡੇ ਜਮਾ ਬਿਲਕੁਲ ਸਾਹਮਣੇ ਖੜਾ ਬਲਦ ਤੁਸੀਂ ਦੇਖ ਰਹੇ ਹੋ। ਕਈ ਮੇਰੇ ਵੀਰਾਂ ਦੇ ਨਾ ਪੋਜ਼ੀਟਿਵ ਕਮੈਂਟ ਵੀ ਆਏ, ਕਈ ਵੀ- ਵੀਰਾਂ ਦੇ ਨੈਗੇਟਿਵ ਕਮੈਂਟ ਵੀ ਆਏ। ਕਈਆਂ ਨੇ ਮਤਲਬ ਕਿ ਸਾਨੂੰ ਸਰਾਹਿਆ ਵੀ, ਕਈਆਂ ਨੇ ਨਿੰਦਿਆ ਵੀ। ਸਰਾਹਿਆ ਕਿਹਨਾਂ ਨੇ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ, ਇਹ ਜ਼ਿੰਦਗੀ 'ਚ ਵੀ ਅਸੀਂ ਇਹ ਪਹਿਲੀ ਵੀਡੀਓ ਦੇਖ ਰਹੇ ਹਾਂ ਵੀ ਕਦੇ ਬਲਦ ਦੀ ਰਿਟਾਇਰਮੈਂਟ ਨਹੀਂ ਸੁਣੀ ਸੀ, ਮੁਲਾਜ਼ਮਾਂ ਦੀ ਰਿਟਾਇਰਮੈਂਟ ਸੁਣੀ ਸੀ। ਪਰ ਹਰੀ ਸਿੰਘ ਬਾਈ ਮੇਰੇ ਨਾਲ ਭੂਤ ਖੜਾ ਗਾ, ਇਹਦਾ ਵੀ ਫੇਸਬੁੱਕ ਤੇ ਚੈਨਲ ਆ, ਇਹਨੂੰ ਵੀ ਫੋਲੋ ਕਰ ਲਿਓ ਹਨਾ। ਤੇ ਬਾਈ ਨੇ ਜਿਹੜਾ ਵੱਖਰਾ ਉਪਰਾਲਾ ਕੀਤਾ, ਇੱਕ ਵੀਰਾਂ ਦੇ ਮੇਰਿਆਂ ਦਾ ਕਮੈਂਟ ਆਏ ਸੀ ਵੀ ਬਾਈ ਬਣ ਕੇ ਨੱਥ ਵੜ ਦੋ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹਣਾ ਵੀ ਕੋਲੇ ਕਰਕੇ ਜ਼ਰੂਰ ਦਿਖਾਵੇ। ਮੈਂ ਅੱਜ ਬਾਈ ਹੁਣੀ ਦੇ ਘਰੇ ਆਇਆ ਸੀ, ਨੱਥ ਵੜਾਤੀ, ਨੱਥ ਵੜਾਤੀ ਤੇ ਬਲਦ ਹੁਣ ਜਮਾ ਆਰਾਮ ਨਾਲ ਖੜਾ, ਮੈਟ ਥੱਲੇ ਪਿਆਗਾ, ਪੱਖਾ ਇਹ ਤੇ ਚੌਵੀ ਘੰਟੇ ਚੱਲਦਾਗਾ। ਤੇ ਹਰੀ ਸਿੰਘ ਭੂਤ ਆ ਮੇਰੇ ਨਾਲ। ਬਾਈ ਜੀ, ਹੋਰ ਕੀ ਕਹਿਣਾ ਚਾਹੋਗੇ? ਮੈਂ ਜਿਹੜੀ ਗੱਲ ਸੀ ਸਾਰੀ ਕਹਿਤੀ ਹੁਣ।
ਬਾਈ ਜੀ, ਮੇਰੇ ਮੇਰਾ ਵੀ ਇੱਕ ਮੈਸੇਜ ਆਗਾ ਸਾਰੇ ਕਿਸਾਨ ਭਰਾਵਾਂ ਨੂੰ। ਤੇ ਪਹਿਲਾਂ ਤਾਂ ਉਮੀਦ ਕਰਦਾ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਣਗੇ। ਤੇ ਮੈਨੂੰ ਵੀ ਬਾਈ ਆਏ ਮੈਸੇਜ, ਇੱਕ ਦੋ ਬੰਦਿਆਂ ਨੇ ਮੈਨੂੰ ਉਹ ਵੀ ਕਿਹਾ ਵੀ ਤੁਹਾਡੇ ਬਲਦ ਨੂੰ ਜੀ ਢੱਠੇ ਨੇ ਮਾਰਿਆ, ਤੁਹਾਡੇ ਬਲਦ ਦਾ ਤੁਸੀਂ ਤਾਂ ਜੀ ਸ਼ਹਿਰ 'ਚ ਛੱਡਤਾ, ਤੁਸੀਂ ਤਾਂ ਜੀ ਗਊਸ਼ਾਲਾ ਛੱਡਤਾ।
ਜੀ।
ਮੇਰੇ ਵੀਰੋ, ਕਿਤੇ ਨਹੀਂ ਛੱਡਿਆ ਹੈਗਾ। ਇਹ ਗਲਤ ਅਫਵਾਹਾਂ ਨੇ ਜਿਹੜੀਆਂ, ਨਾ ਫੈਲਾਓ। ਕਿਤੇ ਨਹੀਂ ਆਪਾਂ ਛੱਡਿਆ, ਬਲਦ ਆਪਣੇ ਘਰੇ ਆ। ਇਹ ਜਿੰਨਾ ਚਿਰ ਆਪਣੇ ਕੋਲੇ ਰਹੂਗਾ, ਇਹ ਆਪਣੇ ਘਰੇ ਹੀ ਰਹੂਗਾ।
ਇੱਕ ਗੱਲ ਦੋਸਤੋ ਹੋਰ, ਮੈਂ ਜਦੋਂ ਹਰੀ ਸਿੰਘ ਨੂੰ ਮਿਲਿਆ ਨਾ, ਹਰੀ ਇਹਨੂੰ ਜਦੋਂ ਖੋਲਣ ਲੱਗਿਆ ਕਹਿੰਦਾ ਸ਼ੇਰੂ ਉਰੇ ਆ, ਤਾਂ ਨਾਂ ਵੀ ਇਹਨਾਂ ਨੇ ਬੰਦਿਆਂ ਵਾਲਾ ਜਨੀਕ ਨਾਂ ਰੱਖਤਾ ਸ਼ੇਰੂ, ਵੀ ਇੱਕ ਇਹਨਾਂ ਨੇ ਘਰ ਦਾ ਮੈਂਬਰ ਬਣਾ ਕੇ ਰੱਖਿਆ। ਗਲਤ ਅਫਵਾਹਾਂ ਨਾ ਫੈਲਾਓ, ਨਾ ਕਿਸੇ ਦੇ ਪਿੱਛੇ ਲੱਗੋ ਤੇ ਨਾ ਇਹਨੂੰ ਬਲਦ ਨੂੰ ਅਸੀਂ ਛੱਡਣ ਦਈਏ, ਨਾ ਇਹ ਛੱਡੇ। ਠੀਕ ਆ।
ਬਾਈ, ਇਹੀ ਜੀ ਗੱਲਬਾਤ ਹੀ ਨਹੀਂ ਹੈਗੀ ਵੀ ਆਪਾਂ ਜੇ ਆਪਾਂ ਛੱਡਣਾ ਹੁੰਦਾ, ਆਪਾਂ ਮੈਸੇਜ ਕਿਉਂ ਦਿੰਦੇ?
ਠੀਕ ਹੈ।
ਇਹ ਆਪਾਂ ਨੇ ਮੈਸੇਜ ਤਾਂ ਹੀ ਦਿੱਤਾਗਾ ਆਪਣੇ ਪੰਜਾਬ ਲੈਵਲ ਤੇ ਵੀ ਬਾਈ ਜਿਹੜੇ ਇਹ ਆਪਣੇ ਘਰ ਦੇ ਮੈਂਬਰ ਨੇ, ਆਪਣਾ ਇਹਨਾਂ ਦਾ ਪਰਿਵਾਰ ਪਾਲਦੇ ਰਹੇ ਨੇ ਪਹਿਲੀਆਂ 'ਚ, ਵੀ ਤੁਸੀਂ ਇਹਨਾਂ ਨੂੰ ਛੱਡੋ ਨਾ।
ਜੀ।
ਆਪਾਂ ਮੈਸੇਜ ਤਾਂ ਆਪਾਂ ਛੱਡਣ ਖਾਤਰ ਤਾਂ ਆਪਾਂ ਨੇ ਯਾਰ ਐਡਾ ਵੱਡਾ ਉਪਰਾਲਾ ਕੀਤਾਗਾ, ਨਹੀਂ ਆਪਾਂ ਨੂੰ ਉਪਰਾਲਾ ਕਰਨ ਦੀ ਕੀ ਲੋੜ ਸੀ ਐਡਾ ਵੱਡਾ?
ਤੇ ਦੋਸਤੋ, ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦਿਓ। ਧੰਨਵਾਦ ਦੋਸਤੋ।